ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਚੱਲ ਰਹੇ ਸਮੇਂ ਦੇ ਵਿੱਚ ਅੱਖਾਂ ਖੋਲ੍ਹ ਦੇਣ ਵਾਲੀ ਸੱਚੀ ਕਹਾਣੀ ਆਪ ਜੀ ਨਾਲ ਸਾਂਝੀ ਕਰੀਏ। ਸਬਰ, ਸਿਦਕ ਅਤੇ ਇਮਾਨਦਾਰੀ। ਨੂਰ ਨੂੰ ਕਾਲਜ ਪੜ੍ਹਦੇ ਹੋਏ ਅੱਜ 3 ਸਾਲ ਹੋ ਗਏ ਸਨ। ਘਰ ਦੇ ਲਾਗੇ ਕੋਈ ਵਧੀਆ ਕਾਲਜ ਨਾ ਹੋਣ ਕਰਕੇ ਘਰਦਿਆਂ ਨੇ ਉਸ ਨੂੰ ਸ਼ਹਿਰ ਪੜ੍ਹਨ ਲਈ ਭੇਜਿਆ। ਜਦੋਂ ਉਹ ਕਾਲਜ ਆਈ ਸੀ ਤਾਂ ਪਹਿਲੇ ਕੁਝ ਦਿਨ ਤਾਂ ਉਸ ਨੂੰ ਵਧੀਆ ਲੱਗਾ, ਫਿਰ ਕੁਝ ਮਹੀਨੇ ਬਾਅਦ ਉਸ ਨੂੰ ਮੁਸ਼ਕਲ ਲੱਗਣ ਲੱਗਾ, ਕਿਉਂਕਿ ਕਾਲਜ ਦੀ ਪੜ੍ਹਾਈ ਤੇ ਹੋਸਟਲ ਦਾ ਖਰਚਾ ਤੇ ਉਸ ਦੇ ਆਪਣੇ ਸ਼ੌਂਕ, ਜੋ ਕਿ ਹਰ ਇੱਕ ਕੁੜੀ ਦੇ ਹੁੰਦੇ ਨੇ ਜਦੋਂ ਉਹ ਜਵਾਨ ਹੁੰਦੀਆਂ ਨੇ, ਉਹ ਪੂਰੇ ਨਾ ਹੋਣ ਕਰਕੇ ਘਰੋਂ ਪੈਸੇ ਥੋੜ੍ਹੇ ਆਉਂਦੇ ਸਨ ਤੇ ਉਸ ਦੇ ਘਰ ਦੇ ਹਾਲਾਤ ਵੀ ਠੀਕ ਠਾਕ ਨਹੀਂ ਸਨ। ਫਿਰ ਜਦੋਂ ਉਹ ਦੂਸਰੀਆਂ ਕੁੜੀਆਂ ਨੂੰ ਮੌਜ ਮਸਤੀ ਕਰਦੀ ਦੇਖਦੀ ਤਾਂ ਉਹ ਉਦਾਸ ਹੋ ਜਾਂਦੀ ਸੀ। ਫਿਰ ਇੱਕ ਦਿਨ ਉਸਨੇ ਆਪਣੀ ਦੋਸਤ ਨਾਲ ਇਹ ਸਭ ਸ਼ੇਅਰ ਕੀਤਾ। ਉਸ ਦੀ ਦੋਸਤ ਦਾ ਕਹਿਣਾ ਸੀ ਕਿ ਸਾਨੂੰ ਕਿਹੜਾ ਇਹ ਸਭ ਕੁਝ ਕਰਨ ਲਈ ਪੈਸੇ ਘਰੋਂ ਮਿਲਦੇ ਨੇ, ਆਪਾਂ ਵੀ ਤਾਂ ਬਾਹਰੋਂ ਹੀ ਇਹ ਸਾਰੇ ਲਈ ਪੈਸੇ ਦਾ ਇੰਤਜ਼ਾਮ ਕਰਦੀਆਂ ਹਾਂ। ਇਹ ਸੁਣ ਨੂਰ ਦੇ ਰੌਂਗਟੇ ਖੜ੍ਹੇ ਹੋ ਗਏ, ਹੈਰਾਨ ਹੋ ਗਈ। ਪੁੱਛਣ ਲੱਗ ਪਈ, ਬਾਹਰੋਂ ਦਾ ਮਤਲਬ? ਤਾਂ ਉਸ ਨੇ ਦੱਸਿਆ ਕਿ ਬਾਹਰ ਦੋਸਤ ਕੁਝ ਨਹੀਂ, ਬਸ ਕਿਸੇ ਅਮੀਰ ਮੁੰਡੇ ਦਾ 3-4 ਘੰਟੇ ਉਹਦੇ ਨਾਲ ਜਾਣਾ ਹੁੰਦਾ ਹੈ, ਇੰਨੇ ਵਿੱਚ ਹੀ ਉਹ ਹਜ਼ਾਰਾਂ ਰੁਪਏ ਦੇ ਦਿੰਦੇ ਨੇ। ਫਿਰ ਕਈ ਦਿਨ ਸੌਖੇ ਲੰਘ ਜਾਂਦੇ ਨੇ। ਜਦੋਂ ਪੈਸੇ ਮੁੱਕ ਜਾਂਦੇ ਨੇ ਤਾਂ ਫਿਰ ਉਹਨਾਂ ਨੂੰ ਫੋਨ ਕਰ ਲਈਦਾ ਹੈ ਤੇ ਉਹ ਫੀਸ ਵਗੈਰਾ ਘਰੋਂ ਆ ਜਾਂਦੀ ਹੈ, ਬਾਕੀ ਮੌਜ ਮਸਤੀ ਆਪਾਂ ਇਹਨਾਂ ਪੈਸਿਆਂ ਨਾਲ ਕਰਦੇ ਹਾਂ। ਨੂਰ ਉਸ ਦੀਆਂ ਗੱਲਾਂ ਸੁਣ ਕੇ ਸਭ ਕੁਝ ਸਮਝ ਚੁੱਕੀ ਸੀ ਕਿ ਇਹ ਕਿਸ ਕੰਮ ਦੀ ਗੱਲ ਕਰ ਰਹੀ ਹੈ। ਉਸ ਨੇ ਉਸ ਕੁੜੀ ਨੂੰ ਕੁਝ ਨਾ ਕਿਹਾ, ਚੁੱਪਚਾਪ ਉੱਥੋਂ ਚਲੀ ਗਈ ਤੇ ਆਪਣੇ ਕਮਰੇ ਵਿੱਚ ਜਾ ਕੇ ਇਕੱਲੀ ਬੈਠ ਗਈ। ਉਸ ਦੇ ਦਿਮਾਗ ਵਿੱਚ ਉਸ ਕੁੜੀ ਦੀਆਂ ਗੱਲਾਂ ਦੁਬਾਰਾ ਦੁਬਾਰਾ ਆਈ ਜਾਣ। ਇੱਕ ਵਾਰ ਤਾਂ ਉਸ ਦਾ ਵੀ ਮਨ ਹੋਇਆ ਕਿ ਮੈਂ ਵੀ ਇਹਨਾਂ ਵਾਂਗੂੰ ਐਸ਼ ਪ੍ਰਸਤੀ ਕਰਾਂ। ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਹੋਏ, ਪਰ ਫਿਰ ਪਤਾ ਨਹੀਂ ਕੋਈ ਚੀਜ਼ ਰੋਕ ਰਹੀ ਸੀ ਉਸ ਨੂੰ ਇਹ ਸਭ ਕੁਝ ਕਰਨ ਤੋਂ ਬਾਅਦ। ਫਿਰ ਕੁਝ ਦਿਨਾਂ ਬਾਅਦ ਉਹ ਕੁੜੀ ਫਿਰ ਨੂਰ ਨੂੰ ਮਿਲੀ ਤੇ ਕਿਹਾ ਕਿ ਤੂੰ ਉਦਾਸ ਕਿਉਂ ਹੈ? ਸਾਡੇ ਨਾਲ ਚੱਲਿਆ ਕਰ, ਸਭ ਕੁਛ ਮਿਲੇਗਾ, ਪੈਸਾ ਵੀ ਤੇ ਮੌਜ ਮਸਤੀ ਵੀ। ਪਰ ਉਹ ਚੁੱਪ ਰਹਿੰਦੀ ਤੇ ਉੱਥੋਂ ਚਲੀ ਜਾਂਦੀ। ਫਿਰ ਕੁਝ ਦਿਨਾਂ ਬਾਅਦ ਨੂਰ ਦਾ ਬਾਪੂ ਉਸ ਨੂੰ ਮਿਲਣ ਉਸ ਦੇ ਕਾਲਜ ਆਉਂਦਾ ਹੈ ਤੇ ਹਾਲ ਚਾਲ ਪੁੱਛ ਕੇ ਨੂਰ ਦੇ ਹੱਥ ਉੱਤੇ ਕੁਝ ਪੈਸੇ ਰੱਖਦਾ ਹੈ ਤੇ ਕਹਿੰਦਾ ਹੈ ਕਿ ਲੈ ਪੁੱਤ, ਇਹ ਤੇਰੇ ਖਰਚੇ ਲਈ ਹੈ, ਜਿਵੇਂ ਤੇਰਾ ਦਿਲ ਕਰੇ ਖਰਚ ਲਵੀਂ, ਜੋ ਲੈਣਾ ਹੋਇਆ ਲੈ ਲਵੀਂ, ਬਾਕੀ ਮੈਂ ਤੇਰੀ ਫੀਸ ਤੇ ਹੋਰ ਖਰਚਾ ਕਾਲਜ ਵਾਲਿਆਂ ਨੂੰ ਜਮ੍ਹਾਂ ਕਰਵਾ ਦਿੱਤਾ ਹੈ। ਇੰਨਾ ਕਹਿ ਕੇ ਉਸਦਾ ਬਾਪੂ ਤੁਰ ਪੈਂਦਾ ਹੈ। ਫਿਰ ਜਾਂਦਾ ਹੋਇਆ ਕਹਿੰਦਾ ਕਿ ਪੁੱਤ, ਤੈਨੂੰ ਇੱਕ ਗੱਲ ਪੁੱਛਣੀ ਸੀ। ਤੇ ਨੂਰ ਕਹਿੰਦੀ, ਪੁੱਛੋ ਬਾਪੂ ਜੀ। ਉਸ ਦਾ ਬਾਪੂ ਕੰਬਦੇ ਹੋਏ ਬੁੱਲ੍ਹਾਂ ਤੋਂ ਕਹਿੰਦਾ, ਪੁੱਤ, ਮੈਂ ਬਾਹਰ ਦੇਖਿਆ, ਤੁਹਾਡੇ ਕਾਲਜ ਵਿੱਚੋਂ ਇੱਕ ਕੁੜੀ ਨਿਕਲਦੀ ਹੈ, ਬਾਹਰ ਕਿਸੇ ਵੱਡੀ ਗੱਡੀ ਵਿੱਚ ਬੈਠ ਜਾਂਦੀ ਹੈ, ਉਸ ਵਿੱਚ ਇੱਕ ਬੰਦਾ ਹੁੰਦਾ ਹੈ ਤੇ ਥੋੜ੍ਹਾ ਅੱਗੇ ਜਾ ਕੇ ਗੱਡੀ ਦੇ ਸ਼ੀਸ਼ੇ ਉੱਤੇ ਕਰ ਲਏ ਜਾਂਦੇ ਨੇ। ਪੁੱਤ, ਉਹ ਕੌਣ ਸੀ? ਇੰਨਾ ਕਹਿ ਕੇ ਫਿਰ ਉਸਦਾ ਬਾਪੂ ਸੰਭਲ ਕੇ ਬੋਲਦਾ ਹੈ ਕਿ ਮੈਂ ਵੀ ਬੁੱਢਾ ਹੋ ਗਿਆ ਹਾਂ, ਹੋਣਾ ਕੋਈ ਉਸਦਾ ਭਰਾ ਜਾਂ ਕੋਈ ਰਿਸ਼ਤੇਦਾਰ। ਚੰਗਾ ਪੁੱਤ, ਤੂੰ ਆਪਣਾ ਖਿਆਲ ਰੱਖੀਂ। ਤੇ ਸਭ ਕੁਛ ਸੁਣ ਕੇ ਨੂਰ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ ਤੇ ਉਹ ਆਪਣੇ ਬਾਪੂ ਦੇ ਗਲ ਲੱਗ ਕੇ ਰੋਣ ਲੱਗ ਪੈਂਦੀ ਹੈ। ਪਰ ਨੂਰ ਨੂੰ ਵੀ ਸੀ ਕਿ ਉਸਦਾ ਬਾਪੂ ਕੀ ਕਹਿਣਾ ਚਾਹੁੰਦਾ ਹੈ। ਜੋ ਉਸਨੇ ਬਾਹਰ ਦੇਖਿਆ ਸੀ, ਸਭ ਸਮਝ ਗਈ ਸੀ ਉਸਦੇ ਬਾਪੂ ਨੂੰ, ਪਰ ਫਿਰ ਵੀ ਉਹ ਮਾਸੂਮ ਬਣਨ ਦੀ ਕੋਸ਼ਿਸ਼ ਕਰ ਰਹੇ ਸੀ। ਸੋ ਪਿਆਰਿਓ, ਇਹ ਹੈ ਕਹਾਣੀ ਵੱਡੇ ਵੱਡੇ ਕਾਲਜਾਂ ਦੇ ਵਿੱਚ ਜਿੱਥੇ ਗਰੀਬ ਬੱਚੇ ਪੜ੍ਹਨ ਜਾਂਦੇ ਨੇ, ਆਮ ਹੀ ਦੇਖੀ ਜਾ ਸਕਦੀ ਹੈ, ਪਰ ਮੈਂ ਬਸ ਇਤਨਾ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਸਬਰ, ਸਿਦਕ ਤੇ ਇਮਾਨਦਾਰ ਬਣਨਾ ਚਾਹੀਦਾ ਹੈ। ਕੁੜੀਆਂ ਨੂੰ ਆਪਣੇ ਮਾਂ ਬਾਪ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ ਹੈ। ਬੁੱਢੇ ਬਾਪੂ ਦੀ ਪੱਗ 'ਤੇ ਕਿਤੇ ਦਾਗ ਨਾ ਲੱਗ ਜਾਵੇ, ਐਸਾ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਮਾਂ ਪਿਓ ਜਿਹੜਾ ਨੇ ਬੱਚਿਆਂ ਪ੍ਰਤੀ ਸੋਚਦੇ ਨੇ ਅਤੇ ਬੱਚਿਆਂ ਦਾ ਫਰਜ਼ ਹੈ ਆਪਣੇ ਮਾਂ ਪਿਓ ਪ੍ਰਤੀ ਸਮਰਪਣ ਰਹਿਣਾ, ਤਾਂ ਕਿ ਸਾਰੀ ਉਮਰ ਦਾ ਤਾਅਨਾ ਮਿਹਣਾ ਉਹਨਾਂ ਦੇ ਮੱਥੇ 'ਤੇ ਨਾ ਵੱਜੇ। ਸੋ ਇਹ ਸੀ ਪਿਆਰਿਓ ਬਜ਼ੁਰਗ ਬਾਪ ਤੇ ਜਵਾਨ ਧੀ ਦੀ ਕਹਾਣੀ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਆਸ ਹੈ ਆਪ ਜੀ ਇਹ ਕਹਾਣੀ ਚੰਗੀ ਲੱਗੀ ਹੋਵੇਗੀ। ਸੋ ਆਓ ਇਸ ਤਰ੍ਹਾਂ ਦੀਆਂ ਕਹਾਣੀਆਂ, ਇਤਿਹਾਸ, ਗੁਰਬਾਣੀ ਵਿਚਾਰ ਆਪ ਜੀ ਨਾਲ ਸਾਂਝੇ ਕਰਦੇ ਰਹੀਏ, ਆਪ ਜੀ ਨਾਲ ਸਾਂਝਾਂ ਪਾਉਂਦੇ ਰਹੀਏ। ਇੱਥੇ ਸਮਾਪਤੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।